ਅੱਠ ਵੱਜ ਕੇ ਚੁਰੰਜਾ ਮਿੰਟ ਹੋ ਚੁੱਕੇ ਹੈਗੇ ਔਰ ਅੱਠ ਪਚਵੰਜਾ ਤੇ ਜਿਹੜੀ ਝੰਡੇ ਦੀ ਰਸਮ ਜਿਹੜੀ ਅਦਾ ਕੀਤੀ ਜਾਂਦੀ ਹੈਗੀ, ਝੰਡਾ ਲਹਿਰਾਇਆ ਜਾਏਗਾ, ਤਿਰੰਗਾ ਲਹਿਰਾਇਆ ਜਾਵੇਗਾ। ਔਰ ਇਹ ਵੀ ਇੱਥੇ ਦੱਸਣਯੋਗ ਹੈਗੇ ਕਿ ਕਈ ਕੁਛ ਇਸ ਵਾਰ ਜਿਹੜਾ ਹੈਗਾ ਨਗਰ ਕੌਂਸਲ ਜ਼ੀਰਕਪੁਰ ਵਿੱਚ ਪਹਿਲੀ ਵਾਰੀ ਹੋ ਰਿਹਾ। ਦੱਸ ਦਈਏ ਕਿ ਇੱਥੇ ਜਿਹੜਾ ਲੇਡੀਜ਼ ਕਾਂਸਟੇਬਲ ਹੈਗੇ ਆ, ਉਹ ਜਿਹੜਾ ਇੱਥੇ ਸਲਾਮੀ ਦੇਣਗੇ। ਇਹ ਦੇਖ ਸਕਦੇ ਕਿ ਇਹ ਵੀ ਜ਼ੀਰਕਪੁਰ ਦੇ ਇਤਿਹਾਸ 'ਚ ਜਿਹੜਾ ਪਹਿਲੀ ਵਾਰੀ ਹੋਇਆ ਕਿ ਲੇਡੀ ਕਾਂਸਟੇਬਲ ਵੱਲੋਂ ਜਿਹੜਾ ਸਲਾਮੀ ਦੀ ਰਸਮ ਅਦਾ ਕੀਤੀ ਜਾਵੇਗੀ। ਇੱਕ ਬਹੁਤ ਅੱਛਾ ਉਪਰਾਲਾ ਪੰਜਾਬ ਪੁਲਿਸ ਦਾ। ਔਰ ਇੱਥੇ ਦੇਖ ਸਕਦੇ ਕਿ
ਗਾਰਡ ਸਾਵਧਾਨ, ਗਾਰਡ ਆਕੇ ਸਲੂਟ ਸਲਾਮੀ।
ਝੰਡੇ ਦੀ ਰਸਮ ਜਿਹੜੀ ਅਦਾ ਕੀਤੀ ਜਾ ਰਹੀ। ਅ, ਆਪਾਂ ਦੇਖ ਸਕਦੇ ਹਾਂ ਕਿ ਰਾਸ਼ਟਰੀ ਗਾਨ ਜਿਹੜਾ ਹੈਗਾ ਉਹ ਸ਼ੁਰੂ ਹੋ ਚੁੱਕਾ ਹੈਗਾ ਔਰ ਪੰਜਾਬ ਲੇਡੀ ਪੁਲਿਸ ਵੱਲੋਂ ਜਿਹੜਾ ਹੈਗਾ ਇਸ ਵਾਰੀ ਜਿਹੜੀ ਝੰਡੇ ਦੀ ਰਸਮ ਵੇਲੇ ਜਿਹੜੀ ਸਲਾਮੀ ਦੀ ਰਸਮ ਅਦਾ ਜਿਹੜੀ ਅਦਾ ਕੀਤੀ ਗਈ। ਤੇ ਦੱਸਦੇ ਕਿ ਨਗਰ ਕੌਂਸਲ ਜ਼ੀਰਕਪੁਰ ਦੇ ਕਾਰਜ ਸਾਧਕ ਅਫਸਰ ਅਸ਼ੋਕ ਪਥਰੀਆ ਜੀ ਵੱਲੋਂ ਜਿਹੜੀ ਰਸਮ ਤਿਰੰਗਾ ਲਹਿਰਾਉਣ ਲਈ ਅਦਾ ਕੀਤੀ ਗਈ ਹੈ। ਔਰ ਇੱਥੇ ਵੀ ਦੱਸਣਯੋਗ ਹੈ ਕਿ ਬਰਸਾਤ ਅ, ਕਾਫੀ ਬਰਸਾਤ ਹੋ ਰਹੀ ਹੈ ਔਰ ਜ਼ੀਰਕਪੁਰ ਦੇ ਸਕੂਲਾਂ ਦੇ ਬੱਚੇ ਜਿਹੜੇ ਹੈਗੇ ਆ ਉਹ ਇੱਥੇ ਪਰਫਾਰਮੈਂਸ ਕਰਨ ਨੂੰ ਆਏ ਸੀਗੇ, ਪਰ ਜਿਹੜਾ ਅ, ਦੱਸ ਦਈਏ ਕਿ ਕੁਛ ਅ, ਬਾਰਿਸ਼ ਕਰਕੇ ਜਿਹੜਾ ਹੈਗਾ ਪ੍ਰੋਗਰਾਮ ਡਿਸਟਰਬ ਜ਼ਰੂਰ ਹੋਇਆ। ਪਰ ਇਸ ਵਾਰ ਦੱਸ ਦਈਏ ਕਿ ਨਗਰ ਕੌਂਸਲ ਜ਼ੀਰਕਪੁਰ ਵਿਖੇ ਜਿਹੜੀ ਝੰਡੇ ਰਸਮ ਅਸ਼ੋਕ ਪਥਰੀਆ ਜੀ ਵੱਲੋਂ ਅਦਾ ਕੀਤੀ ਗਈ ਔਰ ਲੇਡੀਜ਼ ਪੁਲਿਸ ਵੱਲੋਂ ਜਿਹੜਾ ਹੈਗਾ ਇੱਥੇ ਸਲਾਮੀ ਦੀ ਰਸਮ ਜਿਹੜੀ ਅਦਾ ਕੀਤੀ ਗਈ।
ਗਾਰਡ ਬਾਜੂ ਚੱਕ।
भारत माता की जय, भारत माता की जय।
ਗਾਰਡ ਮਾਤਾ ਚੱਕ।
ਇੱਕ ਵਾਰ ਅ, ਸਤਿ ਸ਼੍ਰੀ ਅਕਾਲ ਜੀ। ਮੌਕੇ ਦੀਆਂ ਤਸਵੀਰਾਂ ਜਿਹੜੀ ਹੈਗੇ ਨਗਰ ਕੌਂਸਲ ਜ਼ੀਰਕਪੁਰ ਤੋਂ ਦਿਖਾ ਰਹੇ, ਜਿੱਥੇ ਆਪਾਂ ਦੇਖ ਸਕਦੇ ਕਿ ਅੱਜ ਝੰਡਾ ਚੜਾਉਣ ਦੀ ਰਸਮ ਜਿਹੜੀ ਅ, ਗਣਤੰਤਰ ਦਿਵਸ ਦੀ ਹੈਗੀ, ਅੱਜ ਕਾਰਜ ਸਾਧਕ ਅਫਸਰ ਅਸ਼ੋਕ ਪਥਰੀਆ ਜੀ ਜਿਹੜੇ ਅਦਾ ਕਰਨਗੇ। ਆਪਾਂ ਇੱਥੇ ਦੱਸ ਦਈਏ ਕਿ ਇਹ ਜ਼ੀਰਕਪੁਰ ਦੇ ਇਤਿਹਾਸ 'ਚ ਪਹਿਲੀ ਵਾਰੀ ਹੋਵੇਗਾ ਕਿ ਜਦੋਂ ਅ, ਕੋਈ ਪ੍ਰਧਾਨ ਜਿਹੜਾ ਹੈਗਾ ਇਹ ਅ, ਝੰਡਾ ਨਹੀਂ ਚੜਾ ਰਿਹਾ ਹੋਵੇਗਾ, ਝੰਡਾ ਨਹੀਂ ਲਹਿਰਾ ਰਿਹਾ ਹੋਵੇਗਾ। ਪਰ ਅ, ਇਹ ਪਹਿਲੀ ਵਾਰੀ ਹੋਇਆ ਕਿ ਅ, ਪ੍ਰਸ਼ਾਸਨਿਕ ਅਧਿਕਾਰੀ ਜਿਹੜੇ ਹੈਗੇ ਆ ਉਹਨਾਂ ਵੱਲੋਂ ਝੰਡਾ ਲਹਿਰਾਇਆ ਜਾ ਰਿਹਾ। ਦੱਸ ਦਈਏ ਕਿ ਪ੍ਰਧਾਨਗੀ ਨੂੰ ਲੈ ਕੇ ਅ, ਜਿਹੜੀ ਨਗਰ ਕੌਂਸਲ ਜ਼ੀਰਕਪੁਰ ਦੀ ਪ੍ਰਧਾਨਗੀ ਨੂੰ ਲੈ ਕੇ ਪਿਛਲੇ ਕੁਝ ਸਮੇਂ ਤੋਂ ਰੇੜਕਾ ਚੱਲ ਰਿਹਾ ਹੈਗਾ, ਅ, ਜਿਸ ਕਾਰਨ ਜਿਹੜੇ ਉਦੈਵੀਰ ਸਿੰਘ ਢਿੱਲੋਂ ਨੂੰ ਜਿਹੜਾ ਪਿਛਲੇ ਕੁਝ ਸਮੇਂ ਤੋਂ ਅ, ਪ੍ਰਧਾਨਗੀ ਦੀ ਸੀਟ ਤੇ ਨਹੀਂ ਦੇਖਿਆ ਜਾ ਰਿਹਾ, ਜਿਸ ਕਾਰਨ ਆਪਾਂ ਦੱਸ ਦਈਏ ਕਿ ਅੱਜ ਪੰਦਰਾਂ ਅਗਸਤ ਵਾਲੇ ਦਿਨ ਅ, ਨਗਰ ਕੌਂਸਲ ਜ਼ੀਰਕਪੁਰ ਦੇ ਜਿਹੜੇ ਕਾਰਜ ਸਾਧਕ ਅਫਸਰ ਹੈਗੇ ਆ ਅਸ਼ੋਕ ਪਥਰੀਆ। ਔਰ ਇੱਥੇ ਵੀ ਦੱਸਣਯੋਗ ਹੈ ਕਿ ਇਕੱਤੀ ਕਾਉਂਸਲਰ ਹੈਗੇ ਨਗਰ ਕੌਂਸਲ ਜ਼ੀਰਕਪੁਰ ਦੇ, ਪਰ ਇੱਥੇ ਮੌਕੇ ਤੇ ਆਪਾਂ ਦੇਖ ਸਕਦੇ ਕਿ ਸਿਰਫ ਤਿੰਨ ਕਾਉਂਸਲਰ ਅੱਜ ਹਾਜ਼ਰ ਹੋਏ ਹੈਗੇ ਆ। ਮੌਕੇ ਦੀਆਂ ਤਸਵੀਰਾਂ ਨਗਰ ਕੌਂਸਲ ਜ਼ੀਰਕਪੁਰ ਤੋਂ ਆਪਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ।
ZIRAKPUR ਨਿਵਾਸੀਆਂ ਨਾਲ ਨਾਲ ਦੇਸ਼ ਵਾਸੀਆਂ ਨੂੰ ਕੀ ਸੰਦੇਸ਼ ਦੇਣਾ ਚਾਹੁੰਦੇ ਹੋ?
ਮੈਂ ਅੱਜ ਆਪਣੇ ਅਠੱਤਰ ਤੇ ਜਿਹੜਾ ਆਜ਼ਾਦੀ ਦਿਹਾੜੇ ਤੇ ਸਾਰੇ ਸ਼ਹਿਰ ਵਾਸੀਆਂ ਨੂੰ, ZIRAKPUR ਦੇ, ਪੰਜਾਬ ਪ੍ਰਦੇਸ਼ ਦੇ ਵਾਸੀਆਂ ਨੂੰ ਅਤੇ ਦੇਸ਼ ਵਾਸੀਆਂ ਨੂੰ ਬਹੁਤ ਬਹੁਤ ਮੁਬਾਰਕ ਦਿੰਦਾ ਤੇ ਇਹੀ ਆਸ ਕਰਦਾ ਹਾਂ ਕਿ ਅਸੀਂ ਆਉਣ ਵਾਲੇ ਸਮੇਂ ਵਿੱਚ ਇਸ ਆਜ਼ਾਦੀ ਦਾ ਮਾਣ ਮਾਨੀਏ, ਖੁੱਲ੍ਹੀ ਹਵਾ 'ਚ ਰਹੀਏ ਤੇ ਆਪਣਾ ਇਕਜੁੱਟ ਹੋ ਕੇ ਰਹੀਏ। ਇਹੀ ਸੰਦੇਸ਼ ਮੈਂ ਦਿੰਦਾ। ਆਪਣਾ ਜਿਹੜਾ ਭਾਰਤ ਦੇਸ਼ ਹੈ, ਬਹੁਤ ਤਰੱਕੀ ਕਰ ਰਿਹਾ, ਸੋ ਇਸ ਤਰੱਕੀ ਨੂੰ ਅਸੀਂ ਕਾਇਮ ਰੱਖਦੇ ਹੋਏ ਇਹਨੂੰ ਇੱਕ ਵਿਕਸਿਤ ਸ਼ਹਿਰ ਬਣਾਈਏ ਆਪਾਂ। ਦੇਸ਼ ਵੀ ਵਿਕਸਿਤ ਬਣੇਗਾ, ਨਾਲ ਸ਼ਹਿਰ ਵੀ ਵਿਕਸਿਤ ਬਣੇਗਾ। ਸਾਰੇ ਕੰਮਾਂ ਦਾ ਅਸੀਂ ਜਿਹੜਾ ਨਿਰੀਖਣ ਕਰਕੇ ਸ਼ਹਿਰ ਨੂੰ ਦਿਨ ਦੁਗਣੀ ਰਾਤ ਚੌਗਣੀ ਉਚਾਈਆਂ ਤੇ ਲੈ ਕੇ ਜਾਵਾਂਗੇ। ਸ਼ਹਿਰ ਦੀ ਆਬਾਦੀ, ਜਿਵੇਂ ਕਿ ਸਾਰਿਆਂ ਨੂੰ ਪਤਾ, ਬਹੁਤ ਹੀ ਵੱਧ ਰਹੀ ਹੈ, ਪਰ ਉਸ ਨੂੰ ਦੇਖਦੇ ਹੋਏ ਵੀ ਅਸੀਂ ਜਿਹੜਾ ਇਕਜੁੱਟ ਹੋ ਕੇ ਸਾਡੀ ਜਿਹੜੀ ਨਗਰ ਕੌਂਸਲ ਦੀ ਟੀਮ ਹੈ, ਕੰਮ ਕਰੇਗੀ ਆਉਣ ਵਾਲੇ ਸਮੇਂ 'ਚ, ਔਰ ਸ਼ਹਿਰ ਵਾਸੀਆਂ ਨੂੰ ਅੱਛਾ ਅਸੀਂ ਸਵੱਛ ਔਰ ਅੱਛਾ ਔਰ ਵਿਕਸਿਤ ਇੱਕ ਸ਼ਹਿਰ ਦੇਵਾਂਗੇ। ਧੰਨਵਾਦ।
ਦੀਆਂ ਦੇਸ਼ ਵਾਸੀਆਂ ਨੂੰ ਬਹੁਤ ਬਹੁਤ ਮੁਬਾਰਕਾਂ ਦਿੰਦਾ ਹਾਂ ਅਤੇ ਆਸ ਕਰਦਾ ਹਾਂ ਕਿ ਪਰਮਾਤਮਾ ਸ- ਸਾ- ਸਾਡੇ ਸਾਰੇ ਭਰਾ ਮਿਲ ਜੁਲ ਕੇ ਇਸ ਦੇਸ਼ ਵਾਸਤੇ ਤਰੱਕੀ ਦੀਆਂ ਲੀਹਾਂ ਤੇ ਜਾਵੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ। Good morning.